ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮਨਦੀਪ ਸਿੰਘ, ਪੰਜਾਬ ਫਸਲ ਜਾਣਕਾਰੀ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਨਾ ਚਾਹਾਂਗੇ ਝੰਡੇ ਰੋਗ ਬਾਰੇ, ਜਿਹਨੂੰ ਬਕਾਨੇ ਡਿਸੀਜ਼ ਵੀ ਬੋਲਦੇ ਆ। ਖਾਸ ਕਰਕੇ ਜਿਹੜੀ ਬਾਸਮਤੀ ਦੀ ਬੈਲਟ ਆ, ਉਹ ਆ ਜੀ ਤਰਨਤਾਰਨ ਤੇ ਅੰਮ੍ਰਿਤਸਰ, ਤੇ ਝੰਡੇ ਰੋਗ ਦੀ ਸਮੱਸਿਆ ਜਿਹੜੀ ਬਹੁਤ ਜ਼ਿਆਦਾ ਆਉਂਦੀ ਆ। ਉਹਦੇ ਸੰਬੰਧ 'ਚ ਆਪਾਂ ਅੱਜ ਵੀਡੀਓ ਬਣਾਉਣ ਜਾ ਰਹੇ ਹਾਂ। ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ ਜੋ ਸਿਫਾਰਿਸ਼ ਆ, ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰੀਆਂ ਚੀਜ਼ਾਂ ਦੱਸਾਂਗੇ। ਪਹਿਲੀ ਚੀਜ਼ ਤੇ ਸਮਝਣਾ ਜ਼ਰੂਰੀ ਆ ਜੀ, Jhanda rog ਕੀ ਚੀਜ਼ ਆ। ਇਹ ਸੀਡ ਬੋਰਨ ਡਿਸੀਜ਼ ਆ, ਠੀਕ ਆ ਜੀ। ਇਹ ਸੀਡ ਤੋਂ ਹੀ ਬਿਮਾਰੀ ਆ ਜਿਹੜੀ ਝੰਡੇ ਰੋਗ ਦੀ ਆਉਂਦੀ ਆ, ਜਿਹੜਾ ਆਪਣਾ ਬਾਸਮਤੀ ਦਾ, ਖਾਸ ਕਰਕੇ ਬਾਸਮਤੀ ਜ਼ਿਆਦਾ ਪਾਈ ਜਾਂਦੀ ਆ, ਕਿਤੇ ਨਾ ਕਿਤੇ ਕਈ ਝੋਨੇ ਦੀਆਂ ਵੈਰਾਈਟੀਆਂ ਦੇ ਵਿੱਚ ਵੀ ਦਿਖਾਈ ਦਿੰਦੀ ਆ। ਸ਼ੁਰੂ ਤੋਂ ਧਿਆਨਯੋਗ ਜਿਹੜੀਆਂ ਗੱਲਾਂ ਉਹ ਇਹ ਆ, ਇੱਕ ਚੰਗੀ ਕੰਪਨੀ ਦਾ ਬੀਜ ਲਿਆ ਜਾਵੇ। ਬਹੁਤ ਵਧੀਆ ਕੰਪਨੀਆਂ ਜਿਨ੍ਹਾਂ ਦਾ ਤੁਸੀਂ ਬੀਜ ਲੈ ਸਕਦੇ ਜੋ। ਮੈਂ ਇੱਥੇ ਪ੍ਰਮੋਸ਼ਨ ਨਹੀਂ ਕਰ ਰਿਹਾ ਕਿਸੇ ਕੰਪਨੀ ਦੀ, ਪਰ ਉਹ ਤੁਹਾਨੂੰ ਪਤਾ ਵਾ, ਆਲੇ ਦੁਆਲੇ ਜਿਹੜੇ ਬਾਸਮਤੀ ਲਾਉਂਦੇ ਨੇ ਉਹਨਾਂ ਨੂੰ ਪਤਾ ਕਿਹੜੀਆਂ ਕਿਹੜੀਆਂ ਕੰਪਨੀਆਂ ਵਾ ਚੰਗੀਆਂ। ਚੰਗੀਆਂ ਕੰਪਨੀਆਂ ਦਾ ਜਿਹੜਾ ਬੀਜ ਆ ਤੁਸੀਂ ਲਵੋ, ਚਾਹੇ ਉਹ ਜਿੰਨਾ ਮਰਜ਼ੀ ਟਰੀਟਡ ਹੋਵੇ ਬੀਜ, ਜਿੰਨਾ ਮਰਜ਼ੀ ਟਰੀਟਡ ਹੋਵੇ, ਪਰ ਕਿਸਾਨ ਵੀਰੋ ਤੁਸੀਂ ਖੁਦ ਟਰੀਟ ਕਰਨਾ ਵਾ ਉਹਨੂੰ। ਯੂਨੀਵਰਸਿਟੀ ਵੱਲੋਂ ਸਿਫਾਰਸ਼ ਆ ਟ੍ਰਾਈਕੋਡਰਮਾ, ਉਹ ਤੁਸੀਂ 15 ਗ੍ਰਾਮ 1 ਕਿਲੋ ਬੀਜ ਲਈ ਵਰਤ ਸਕਦੇ ਜੋ। ਉਹ ਤੁਸੀਂ ਜਦੋਂ ਪਾਣੀ 'ਚ ਬੀਜ ਡੁਬਾਉਂਦੇ ਜੋ, ਠੀਕ ਹੈ ਜੀ, ਉਸ ਤੋਂ ਬਾਅਦ ਉਹਨੂੰ ਕੱਢ ਕੇ ਛਾਵੇਂ ਰੱਖੋ, ਉਸ 'ਤੇ ਤੁਸੀਂ ਟ੍ਰਾਈਕੋਡਰਮਾ ਦੀ ਉੱਤੇ ਸਪਰੇਅ ਕਰ ਦਿਓ, ਠੀਕ ਹੈ ਜੀ, 15 ਗ੍ਰਾਮ 1 ਕਿਲੋ ਦੇ ਹਿਸਾਬ ਨਾਲ। ਉਹ ਕਰਨ ਤੋਂ ਬਾਅਦ ਉਹਨੂੰ ਤੁਸੀਂ ਛੱਟਾ ਦੇ ਸਕਦੇ ਜੋ, ਪਨੀਰੀ ਬੀਜ ਸਕਦੇ ਜੋ। ਪਹਿਲਾ ਹੱਲ ਤੇ ਇਹ ਆ। ਜਾਂ ਦੂਸਰੀ ਦਵਾ ਸਪ੍ਰਿੰਟ ਦਵਾ ਆਉਂਦੀ ਆ, ਉਹ ਤੁਸੀਂ ਵਰਤ ਸਕਦੇ ਹੋ 3 ਗ੍ਰਾਮ 1 ਕਿਲੋ ਬੀਜ ਲਈ। ਉਹਦਾ ਵੀ ਸੇਮ ਮੈਥਡ ਆ ਜਿਹੜਾ ਤੁਹਾਨੂੰ ਦੱਸਿਆ ਵਾ। ਦੂਸਰਾ ਮੈਥਡ ਆ ਜੀ, ਜਦੋਂ ਆਪਾਂ ਪਨੀਰੀ ਬੀਜਤੀ, ਉਸ ਤੋਂ ਬਾਅਦ ਵਿੱਚੋਂ ਉੱਠਣਾ ਜਦੋਂ ਸਟਾਰਟ ਹੋ ਗਿਆ, ਤੁਸੀਂ ਥੋੜ੍ਹੀ ਜਿਹੀ ਰੂੜੀ ਲੈ ਸਕਦੇ ਜੋ, ਉਹਦੇ ਵਿੱਚ ਆਪਦੇ ਜਿੰਨਾ ਸੀਡ ਪਾਇਆ ਉਸ ਹਿਸਾਬ ਨਾਲ ਟ੍ਰਾਈਕੋਡਰਮਾ ਲੈ ਲਓ, ਉਹ ਰੂੜੀ 'ਚ ਰਲਾ ਕੇ ਉਹਦਾ ਛੱਟਾ ਆਪਾਂ ਦੇ ਸਕਦੇ ਹਾਂ।
ਇਹ ਜ਼ਰੂਰੀ ਚੀਜ਼ਾਂ। ਜੇ ਤੁਸੀਂ ਸੋਚੋਗੇ ਜਾ ਕੇ ਲਾਉਣ ਤੋਂ ਬਾਅਦ ਫੇਰ ਇਹਦਾ ਹੱਲ ਕਰਾਂਗੇ, ਉਹ ਹੱਲ ਨਹੀਂ ਹੋਣਾ। ਸਭ ਤੋਂ ਜ਼ਰੂਰੀ ਚੀਜ਼ ਆ ਕਿ ਉਹਨੂੰ ਸੋਧੋ। ਚਾਹੇ ਤੁਸੀਂ ਟ੍ਰਾਈਕੋਡਰਮਾ 15 ਗ੍ਰਾਮ 1 ਕਿਲੋ ਬੀਜ ਲਈ, ਚਾਹੇ ਤੁਸੀਂ ਸਪ੍ਰਿੰਟ ਦਵਾਈ ਤੁਸੀਂ ਵਰਤ ਸਕਦੇ ਹੋ। ਇੱਦਾਂ ਹੀ ਜਦੋਂ ਤੁਸੀਂ ਖੁੱਝ ਗਏ, ਆਪਾਂ ਦਵਾਈ ਬੀਜ ਨੂੰ ਵੀ ਨਹੀਂ ਲਾਈ, ਪਨੀਰੀ ਦੇ ਵਿੱਚ ਵੀ ਨਹੀਂ ਦਵਾਈ ਪਾਈ ਆਪਾਂ ਟ੍ਰਾਈਕੋਡਰਮਾ ਵਰਗੀ, ਫਿਰ ਤੁਸੀਂ ਜਦੋਂ ਲਾਉਣ ਤੋਂ ਬਾਅਦ, ਜ਼ਰੂਰੀ ਬੇਨਤੀ ਆ, ਲਾਉਣ ਤੋਂ ਬਾਅਦ ਤੁਸੀਂ 2 ਕਿਲੋ ਇੱਕ ਕਿੱਲੇ ਦੇ ਹਿਸਾਬ ਨਾਲ ਛੱਟਾ ਦੇ ਸਕਦੇ ਹੋ ਰੂੜੀ ਰਲਾ ਕੇ। ਠੀਕ ਹੈ ਜੀ, ਰੂੜੀ 'ਚ ਇਹ ਦਵਾਈ ਵਧੀਆ ਕੰਮ ਕਰਦੀ ਹੈ ਟ੍ਰਾਈਕੋਡਰਮਾ। ਇਹ ਤੁਸੀਂ ਰਲਾਉਣ ਤੋਂ ਬਾਅਦ 2 ਕਿਲੋ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਛੱਟਾ ਦੇ ਸਕਦੇ ਜੋ। ਪਰ ਜਿਹੜੀ ਧਿਆਨਯੋਗ ਗੱਲ ਆ, ਉਹ ਘੱਟੋ ਘੱਟ ਗੈਪ ਰੱਖਣਾ ਯੂਰੀਆ ਦਾ। ਇਹ ਸਿਰਫ ਤੇ ਸਿਰਫ ਤੁਸੀਂ ਰੇਤ ਨਾਲ ਦੇ ਲਓ ਜਾਂ ਰੂੜੀ ਨਾਲ ਦੇਵੋ, ਯੂਰੀਆ ਨਾਲ ਟ੍ਰਾਈਕੋਡਰਮਾ ਦਾ ਛੱਟਾ ਨਹੀਂ ਦੇਣਾ। ਜਦੋਂ ਆਪਾਂ ਝੋਨਾ ਲਾ ਲੈਂਦੇ ਆ, ਉਦੋਂ ਕੀ ਕਰਨਾ, ਆਪਾਂ 4-5 ਦਿਨਾਂ ਬਾਅਦ ਛੱਟਾ ਦੇ ਸਕਦੇ ਆ ਰੂੜੀ 'ਚ ਰਲਾ ਕੇ, ਪਰ ਗੈਪ ਜਿਹੜਾ ਰੱਖਣਾ ਖਾਦ ਦਾ ਘੱਟੋ ਘੱਟ 10 ਦਿਨ ਦਾ। ਜੇ ਆਪਾਂ ਝੋਨਾ ਲੱਗਣ ਤੋਂ 5 ਦਿਨ ਬਾਅਦ ਟ੍ਰਾਈਕੋਡਰਮਾ ਦਾ ਛੱਟਾ ਦਿੱਤਾ ਰੂੜੀ ਦੇ ਨਾਲ ਰਲਾ ਕੇ, ਤੁਸੀਂ 15 ਦਿਨਾਂ ਬਾਅਦ, ਮਤਲਬ ਕਿ ਪੂਰੇ 10 ਦਿਨਾਂ ਬਾਅਦ ਜਿਹੜਾ ਛੱਟਾ ਹੈ ਉਹ ਖਾਦ ਦਾ ਤੁਸੀਂ ਦੇ ਸਕਦੇ ਜੋ। 10 ਦਿਨ ਤੋਂ ਪਹਿਲਾਂ ਖਾਦ ਦਾ ਛੱਟਾ ਨਾ ਦਿਓ, ਕਿਉਂਕਿ ਉਹਦਾ ਅਸਰ ਨਹੀਂ ਹੋਣਾ ਟ੍ਰਾਈਕੋਡਰਮਾ ਦਾ। ਪਰ ਇਸ ਤੋਂ ਵਧੀਆ ਹੈ ਤੁਸੀਂ ਉੱਥੇ ਜਿਹੜਾ ਸੀਡ ਆ ਉਹਨੂੰ ਦਵਾਈ ਲਾਓ। ਇੱਕ ਹੋਰ ਆ, ਤੁਸੀਂ ਜਦੋਂ ਪਨੀਰੀ ਪੁੱਟਦੇ ਜੋ ਉਦੋਂ ਸੇਮ ਤੁਸੀਂ ਕਿਸੇ ਚਬੱਚੇ ਦੇ ਵਿੱਚ ਪਾਣੀ ਲੈ ਲਓ, ਜਾਂ ਤੁਹਾਡੇ ਕੋਲ ਕੋਈ ਸਟੋਰ ਹੈਗਾ, ਕਿਸੇ ਤਰ੍ਹਾਂ ਦਾ ਟੱਬ ਹੈਗਾ ਵਾ, ਠੀਕ ਹੈ, ਜਿਹਦੇ ਵਿੱਚ ਪਨੀਰੀ ਪਾਓ। 15 ਗ੍ਰਾਮ ਦੇ ਹਿਸਾਬ ਨਾਲ 1 ਲੀਟਰ ਪਾਣੀ ਲਓ, ਜਿੰਨੀ ਪਨੀਰੀ ਆ ਉਸੇ ਹਿਸਾਬ ਨਾਲ ਤੁਸੀਂ ਮਿਕਸ ਕਰਕੇ ਉਹਨੂੰ ਘੱਟੋ ਘੱਟ 4 ਤੋਂ 5 ਘੰਟੇ ਲਈ ਪਨੀਰੀ ਨੂੰ ਡੁਬੋ ਕੇ ਰੱਖੋ। ਉਹ ਕੱਢਣ ਤੋਂ ਬਾਅਦ ਲਾਓ ਕੱਦੂ 'ਚ, ਇਹਦੇ ਨਾਲ ਵੀ ਬਹੁਤ ਵਧੀਆ ਰਿਜ਼ਲਟ ਮਿਲੂਗਾ। ਪਰ ਆਪਾਂ ਨੂੰ ਮਿਹਨਤ ਕਰਨੀ ਪੈਣੀ ਆ। ਆਪਾਂ ਸੋਚਦੇ ਹਾਂ ਕਿ ਮਿਹਨਤ ਤੋਂ ਬਿਨਾਂ ਝੰਡੇ ਰੋਗ ਦਾ ਹੱਲ ਹੋ ਜੂ, ਉਹ ਨਹੀਂ ਹੋਣਾ। ਕਿਸਾਨ ਵੀਰੋ, ਤੁਹਾਡੇ ਅੱਗੇ ਬੇਨਤੀ ਹੈ, ਇਹ ਚੀਜ਼ ਜ਼ਰੂਰ ਕਰਕੇ ਦੇਖੋ, ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲੂਗਾ ਤੇ ਝਾੜ ਦੇ ਵਿੱਚ ਵਾਧਾ ਆਊਗਾ। ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।